ਆਪਾਂ ਅੱਜ ਸਟਾਰਟ ਕਰਦੇ ਹਾਂ ਆਪਣਾ ਅਗਲਾ ਸਫ਼ਰ ਗੋਬਿੰਦ ਧਾਮ ਤੋਂ ਲੈ ਕੇ ਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਤੱਕ। ਤੇ ਉੱਪਰ ਵੀ ਬੱਦਲ ਹੈਗੇ ਪਹਾੜਾਂ ਦੇ ਨਾਲ ਨਾਲ, ਤੇ ਨੀਚੇ ਵੀ ਪਹਾੜਾਂ ਤੋਂ ਥੱਲੇ ਆ ਬੱਦਲ। ਇਸ ਟਾਈਮ ਚੜ੍ਹਾਈ ਕੁਛ ਇਸ ਤਰ੍ਹਾਂ ਦੀ ਹੈ। ਇਹ ਹੁਣ ਥੋੜਾ ਪਲੇਨ ਏਰੀਆ। ਰਸਤੇ 'ਚ ਜਗ੍ਹਾ ਜਗ੍ਹਾ ਇਦਾਂ ਦੇ ਛੋਟੇ ਛੋਟੇ ਝਰਨੇ ਆਉਂਦੇ ਆ, ਕਿਉਂਕਿ ਬਾਰਿਸ਼ ਦਾ ਮੌਸਮ ਹੈ, ਫਿਰ ਬਾਰਿਸ਼ ਦਾ ਜਿੰਨਾ ਵੀ ਪਾਣੀ ਹੈ ਉਹ ਝਰਨਿਆਂ ਦੇ ਰੂਪ 'ਚ ਸਾਰਾ ਥੱਲੇ ਆਉਂਦਾ। ਇੱਧਰ ਦੇਖੋ ਜੀ, ਨਿੱਕਾ ਜਿਹਾ ਬੱਚਾ, ਕਿੰਨੇ ਸਾਲ ਦਾ ਜੀ?
ਤੂੰ ਬਤਾ ਕਿਤਨੇ ਸਾਲ ਕਾ?
3 ਸਾਲ ਕਾ। 3 ਸਾਲ ਦਾ ਬੱਚਾ ਦੇਖੋ ਜੀ, ਆਪਣੇ ਆਪ ਚੜ੍ਹਾਈ ਚੜ੍ਹ ਰਿਹਾ ਹੈ।
ਜੈਕਾਰਾ ਲਾ ਦਿਓ।
ਹਾਂ, ਜੈਕਾਰਾ ਲਾਓ ਜੀ।
ਜੀ ਕਾ ਖਾਲਸਾ।
ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਤੁਸੀਂ ਦਰਸ਼ਨ ਕਰੋ। ਤੇ ਇਸ ਸਾਈਡ ਡਿਸਪੈਂਸਰੀ ਹੈ, ਤੁਸੀਂ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਇੱਥੋਂ ਮੈਡੀਸਨ ਲੈ ਸਕਦੇ ਹੋ ਤੁਸੀਂ। ਤੇ ਇਸ ਸਾਈਡ ਲੰਗਰ ਹਾਲ ਹੈ, ਲੰਗਰ ਹਾਲ ਤੋਂ। ਜੀ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਆਪਾਂ ਅੱਜ ਸਟਾਰਟ ਕਰਦੇ ਹਾਂ ਆਪਣਾ ਅਗਲਾ ਸਫ਼ਰ ਗੋਬਿੰਦ ਧਾਮ ਤੋਂ ਲੈ ਕੇ ਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਤੱਕ। ਤੇ ਇਸ ਟਾਈਮ ਸਵੇਰ ਦੇ 3:45 ਹੋਏ ਆ ਤੇ ਬਾਰਿਸ਼ ਬਹੁਤ ਹੋ ਰਹੀ ਹੈ। ਤੇ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਗੋਬਿੰਦ ਧਾਮ, ਤੇ ਉਸ ਤੋਂ ਬਾਅਦ ਆਪਾਂ ਆਪਣੀ ਸਫ਼ਰ ਸਟਾਰਟ ਕਰਨ ਲੱਗੇ ਹਾਂ ਹੁਣ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਲਈ। ਆਪਾਂ ਪਹੁੰਚ ਗਏ ਹਾਂ ਜੀ, ਤਕਰੀਬਨ 2.5 ਤੋਂ 3 ਕਿਲੋਮੀਟਰ ਚੜ੍ਹਾਈ ਆਪਾਂ ਕਰ ਗਏ ਹਾਂ। ਤੇ ਆਪਣੀ ਨਾਲ ਦੀ ਸੰਗਤ ਸਾਰੀ ਪਿੱਛੇ ਆ, ਇੱਕ ਦੋ ਜਣੇ ਹੋਰ ਬਾਈ ਆਏ ਸੀ ਲੁਧਿਆਣੇ ਤੋਂ, ਉਹ ਆਪਣੇ ਤੋਂ ਅੱਗੇ ਗਏ ਆ ਥੋੜਾ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਨੀਚੇ ਨਦੀ ਬਹੁਤ ਨੀਚੇ ਰਹਿ ਗਈ। ਗੋਬਿੰਦ ਧਾਮ, ਉਹ ਜਿੱਥੇ ਲਾਈਟਾਂ ਜਗ ਰਹੀਆਂ ਉਹ ਗੋਬਿੰਦ ਧਾਮ ਹੈ। ਪਰ ਤੁਸੀਂ ਦੇਖ ਰਹੇ ਹੋ ਨਦੀ ਜਿਹੜੀ ਜਾ ਰਹੀ ਹੈ। ਤੇ ਆਪਾਂ ਕਾਫੀ ਅੱਗੇ ਨਿਕਲ ਆਏ ਹਾਂ, ਤਕਰੀਬਨ 6 ਕਿਲੋਮੀਟਰ ਦੀ ਚੜ੍ਹਾਈ ਆਪਾਂ ਅੱਧੀ ਚੜ੍ਹਾਈ ਕਰ ਲਈ ਹੋਈ ਹੈ ਤੇ ਅੱਧੀ ਰਹਿ ਗਈ ਤਕਰੀਬਨ। ਪਹਿਲਾਂ ਥੱਲੇ ਸਾਰਾ ਜੰਗਲ ਹੈ, ਇੱਥੋਂ ਆ ਕੇ ਖਾਲੀ ਏਰੀਆ ਸ਼ੁਰੂ ਹੁੰਦਾ ਹੈ। ਨੀਚੇ ਜਿੰਨੀ ਵੀ ਚੜ੍ਹਾਈ ਹੈ ਇਹ ਸਾਰੀ ਜੰਗਲ ਦੇ ਵਿੱਚ ਹੈ। ਤੇ ਉਹ ਨੀਚੇ ਰਹਿ ਗਿਆ ਗੋਬਿੰਦ ਧਾਮ, ਤੇ ਇੱਥੋਂ ਆ ਕੇ ਜਿਹੜਾ ਖਾਲੀ ਏਰੀਆ ਸ਼ੁਰੂ ਹੋ ਜਾਂਦਾ ਹੈ। ਬਾਕੀ ਬਾਰਿਸ਼ ਹੁਣ ਰੁਕੀ ਹੋਈ ਹੈ। ਸਵੇਰੇ ਜਦੋਂ ਚੱਲੇ ਸੀ ਉਸ ਟਾਈਮ ਬਾਰਿਸ਼ ਬਹੁਤ ਜ਼ਿਆਦਾ ਸੀ ਤੇ ਹਨੇਰਾ ਵੀ ਸੀ ਉਸ ਟਾਈਮ, ਤੇ ਜਿਹੜਾ ਥੋੜਾ ਪਿਛਲਾ ਰਾਹ ਸੀ ਉਹ ਥੋੜਾ ਖਰਾਬ ਸੀ। ਹੁਣ ਜਿਹੜਾ ਰਸਤਾ ਹੈ, ਰਸਤਾ ਵੀ ਠੀਕ ਆ ਗਿਆ। ਤੇ ਉਹ ਆਪਣੇ ਨਾਲ ਦਾ ਇੱਕ ਵੀਰ ਆ ਗਿਆ ਹੈ ਤੇ ਇਹ ਆਪਾਂ ਨੂੰ ਰਾਹ ਚੋਂ ਮਿਲਿਆ, ਇਹ ਆਪਣੇ ਨਾਲ ਨਾਲ ਜਾ ਰਿਹਾ।
ਇੱਥੋਂ ਦੇ ਲੋਕ ਵੈਸੇ ਵੀ ਚੜ੍ਹਾਈ ਕਰਨ ਲੱਗਿਆ ਨਾ ਆਪਣੇ ਨਾਲ ਡੋਗਸ ਵਗੈਰਾ ਲੈ ਕੇ ਜਾਂਦੇ ਆ, ਕਿਉਂਕਿ ਰਾਹ 'ਚ ਹੁਣ ਤਾਂ ਚਲੋ ਸੰਗਤ ਚੱਲਦੀ ਏ, ਯਾਤਰਾ ਚੱਲਦੀ ਏ, ਅੱਗੇ ਪਿੱਛੇ ਜਦੋਂ ਜਿਹੜੇ ਲੋਕਲ ਲੋਕ ਏ, ਜਦੋਂ ਉਹ ਟਰੈਕਿੰਗ ਕਰਦੇ ਆ, ਉਹ ਡੋਗਸ ਨਾਲ ਰੱਖਦੇ ਆ, ਕਿਉਂਕਿ ਇੱਥੇ ਖਤਰਾ ਹੁੰਦਾ ਜੰਗਲੀ ਜਾਨਵਰਾਂ ਦਾ। ਰਿੱਛ ਆਉਂਦੇ ਆ ਇੱਥੇ, ਤੇਂਦੂਏ ਹੁੰਦੇ ਆ ਜਿਸ ਟਾਈਮ 'ਤੇ ਬਰਫ਼ ਹੋਏ। ਤੇ ਹੁਣ ਫਿਲਹਾਲ ਜਦੋਂ ਯਾਤਰਾ ਚੱਲਦੀ ਉਦੋਂ ਇਹੋ ਜਿਹੀ ਚੀਜ਼ ਦਾ ਕੋਈ ਖਤਰਾ ਨਹੀਂ ਹੁੰਦਾ। ਬਾਕੀ ਜਦੋਂ ਬਰਫ਼ ਜ਼ਿਆਦਾ ਹੁੰਦੀ ਹੈ, ਜਦੋਂ ਯਾਤਰਾ ਬੰਦ ਹੋਵੇ, ਉਦੋਂ ਜੰਗਲੀ ਜਾਨਵਰ ਜ਼ਿਆਦਾ ਹੁੰਦੇ ਆ। ਹੁਣ ਤਾਂ ਆਪਾਂ ਜਾ ਰਹੇ ਹਾਂ। ਬਾਕੀ ਜਗ੍ਹਾ ਜਗ੍ਹਾ 'ਤੇ ਇੱਦਾਂ ਬੈਠਣ ਲਈ ਬਣੇ ਹੋਏ ਆ, ਤੁਸੀਂ ਰੁਕ ਕੇ ਰੈਸਟ ਕਰਕੇ ਅੱਗੇ ਜਾ ਸਕਦੇ ਹੋ। ਬਾਕੀ ਕੋਸ਼ਿਸ਼ ਕਰੋ ਕਿ ਥੋੜ੍ਹਾ ਥੋੜ੍ਹੀ ਚੜ੍ਹਾਈ ਕਰਕੇ ਇੱਕ ਇੱਕ ਦੋ ਦੋ ਮਿੰਟ ਸਾਹ ਲੈ ਕੇ ਫਿਰ ਤੁਸੀਂ ਚੜ੍ਹਾਈ ਕਰੋ। ਇੰਨੇ ਨਾਲ ਸਾਹ ਨਹੀਂ ਫੁੱਲਦਾ ਤੇ ਆਪਾਂ ਨੂੰ ਮੁਸ਼ਕਿਲ ਨਹੀਂ ਆਉਂਦੀ, ਕਿਉਂਕਿ ਸਟਾਰਟਿੰਗ 'ਚ ਜਦੋਂ ਆਪਾਂ ਚੜ੍ਹਾਈ ਸ਼ੁਰੂ ਕਰੀਦੀ ਏ ਉਦੋਂ ਆਪਣੇ 'ਚ ਜੋਸ਼ ਹੁੰਦਾ ਏ, ਆਪਾਂ ਥੋੜ੍ਹੀ ਤੇਜ਼ ਤੁਰ ਕੇ ਜਾਂ ਕਈ ਭੱਜ ਕੇ ਸ਼ੁਰੂ ਹੋ ਜਾਂਦੇ ਆ ਚੜ੍ਹਾਈ ਕਰਨੀ, ਪਰ ਉਹ ਚੀਜ਼ ਗਲਤ ਹੈ। ਤੁਸੀਂ ਸਟਾਰਟਿੰਗ 'ਚ ਵੀ ਤੁਹਾਡੇ ਕੋਲ ਐਨਰਜੀ ਜਿੰਨੀ ਮਰਜ਼ੀ ਹੈ, ਪਰ ਇਹ ਹੈ ਕਿ ਛੋਟੇ ਛੋਟੇ ਕਦਮ, ਮੀਡੀਅਮ ਜਿਹੇ ਕਦਮ ਪੁੱਟ ਕੇ ਚੱਲੋ, ਜ਼ਿਆਦਾ ਲੰਬੇ ਕਦਮ ਨਾ ਪੁੱਟੋ। ਉਹਦੇ ਨਾਲ ਤੁਹਾਨੂੰ ਸਾਹ ਛੇਤੀ ਚੜ੍ਹ ਜਾਏਗਾ, ਐਨਰਜੀ ਤੁਹਾਡੀ ਜ਼ਿਆਦਾ ਵੇਸਟ ਹੋਏਗੀ। ਅਸੀਂ ਦੋ ਜਣੇ ਚੜ੍ਹਾਈ ਸਭ ਤੋਂ ਪਹਿਲਾਂ ਸਟਾਰਟ ਕੀਤੀ ਸੀ, ਜਿਹੜੀ ਸੰਗਤ ਸਾਡੇ ਨਾਲ ਆਈ ਸੀ, ਤੇ ਅਸੀਂ ਤਿਆਰ ਹੋ ਕੇ ਸਭ ਤੋਂ ਪਹਿਲਾਂ ਨਿਕਲ ਗਏ ਸੀ ਤੇ ਬਾਕੀ ਸੰਗਤ ਹਲੇ ਤਿਆਰ ਹੋ ਰਹੀ ਸੀ। ਬਾਕੀ ਦੂਸਰੀ ਸਾਈਡ ਤੁਸੀਂ ਵਿਊ ਦੇਖੋ, ਮੈਂ ਤੁਹਾਨੂੰ ਵਿਊ ਦਿਖਾਣਾ। ਬੱਦਲ ਹੁਣ ਪਹਾੜਾਂ ਤੋਂ ਨੀਚੇ ਹੋ ਗਏ ਆ, ਹੋ ਸਕਦਾ ਨੀਚੇ ਬਾਰਿਸ਼ ਹੋ ਰਹੀ ਹੋਵੇ। ਇੱਥੇ ਹੁਣ ਥੋੜ੍ਹੀ ਥੋੜ੍ਹੀ ਕਿਣਮਿਣ ਹੈਗੀ ਹੈ। ਉਹ ਦੇਖੋ, ਉੱਪਰ ਵੀ ਬੱਦਲ ਹੈਗੇ ਪਹਾੜਾਂ ਦੇ ਨਾਲ ਨਾਲ ਤੇ ਨੀਚੇ ਵੀ ਪਹਾੜਾਂ ਤੋਂ ਥੱਲੇ ਆ ਬੱਦਲ। ਇਸ ਟਾਈਮ ਚੜ੍ਹਾਈ ਕੁਛ ਇਸ ਤਰ੍ਹਾਂ ਦੀ ਹੈ। ਇਹ ਹੁਣ ਥੋੜ੍ਹਾ ਪਲੇਨ ਏਰੀਆ ਸਟਾਰਟ ਹੋ ਗਿਆ, ਨਹੀਂ ਤਾਂ ਪਹਿਲਾਂ ਜੰਗਲ ਦੇ ਵਿੱਚ ਸਾਰਾ ਪਥਰੀਲਾ ਸੀ, ਉੱਥੇ ਥੋੜ੍ਹੀ ਥਕਾਵਟ ਜ਼ਿਆਦਾ ਹੁੰਦੀ ਹੈ। ਤੁਸੀਂ ਵਿਊ ਦੇਖ ਸਕਦੇ ਹੋ, ਆਪਾਂ ਪਹਾੜ ਦੇ ਨਾਲ ਨਾਲ ਬਿਲਕੁਲ ਜਾ ਰਹੇ ਹਾਂ। ਇਹ ਪਥਰੀਲੇ ਪਹਾੜ ਹੈ। ਉਧਰ ਦੇਖੋ ਜੀ, ਪਹਾੜਾਂ ਤੋਂ ਥੱਲੇ ਬੱਦਲ ਲੱਗੇ ਹੋਏ ਆ ਤੇ ਉੱਪਰ ਆਪਾਂ ਨੂੰ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦਾ ਜਿਹੜਾ ਪਹਿਲਾਂ ਪੌੜੀਆਂ ਤੇ ਨਿਸ਼ਾਨ ਸਾਹਿਬ ਲੱਗਾ, ਉਹ ਆਪਾਂ ਨੂੰ ਦਿਸਣਾ ਸ਼ੁਰੂ ਹੋ ਗਿਆ ਜੀ। ਤੇ ਜਦੋਂ ਇਹ ਨਿਸ਼ਾਨ ਸਾਹਿਬ ਦਿਸਣਾ ਸ਼ੁਰੂ ਹੋ ਜਾਏ, ਤੁਸੀਂ ਸਮਝ ਲਓ ਕਿ ਅੱਧੀ ਚੜ੍ਹਾਈ ਆਪਾਂ ਕਰ ਲਈ ਹੈ ਤੇ ਅੱਧੀ ਚੜ੍ਹਾਈ ਆਪਣੀ ਰਹਿ ਗਈ ਹੈ। ਤੇ ਬਾਕੀ ਆਪਾਂ ਚੱਲਦੇ ਹਾਂ ਜੋਸ਼ ਨਾਲ। ਬਾਕੀ ਇਹ ਹੈ ਕਿ ਸਾਹ ਚੜ੍ਹੇ ਤੇ ਥੋੜ੍ਹਾ ਥੋੜ੍ਹਾ ਰੁਕ ਕੇ, ਕੋਈ ਗੱਲ ਨਹੀਂ, 2-4 ਮਿੰਟ ਦਾ ਸਾਹ ਲੈ ਕੇ ਆ ਜਾਓ, ਹੌਸਲਾ ਨਾ ਛੱਡੋ, ਆਰਾਮ ਨਾਲ ਤੁਸੀਂ ਪਹੁੰਚ ਜਾਓਗੇ। ਕੋਈ ਐਡੀ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ। ਆਪਣੇ ਤੋਂ ਤਕਰੀਬਨ ਗਲੇਸ਼ੀਅਰ ਵਿਊ ਪੁਆਇੰਟ 1.5 ਤੋਂ 2 ਕਿਲੋਮੀਟਰ ਰਹਿ ਗਿਆ, ਜਿੱਥੋਂ ਝਰਨਾ ਚੱਲਦਾ ਹੈ। ਤੇ ਬਾਕੀ ਜਦੋਂ ਆਪਾਂ ਚੜ੍ਹਾਈ ਸਟਾਰਟ ਕਰਦੇ ਹਾਂ, ਕਿਲੋ ਕਿਲੋਮੀਟਰ ਤੇ ਖਾਣ ਪੀਣ ਦੀਆਂ ਦੁਕਾਨਾਂ ਸਟਾਰਟ ਹੋ ਜਾਂਦੀਆਂ। ਹਰ ਇੱਕ ਕਿਲੋਮੀਟਰ ਬਾਅਦ ਖਾਣ ਪੀਣ ਦੀਆਂ ਦੁਕਾਨਾਂ ਆਉਂਦੀਆਂ। ਉੱਥੋਂ ਤੁਸੀਂ ਕੁਛ ਵੀ ਲੈ ਕੇ, ਚੀਜ਼ ਲੈ ਕੇ ਖਾ ਸਕਦੇ ਹੋ। ਜੇ ਤੁਸੀਂ ਪਰਾਂਠੇ ਵਗੈਰਾ ਖਾਣੇ ਆ ਜਾਂ ਪਾਣੀ, ਚਾਕਲੇਟ, ਬਿਸਕਿਟ, ਚਾਹ, ਕੌਫੀ, ਉਹ ਤੁਸੀਂ ਉੱਥੋਂ ਲੈ ਕੇ ਖਾ ਸਕਦੇ ਹੋ। ਬਾਕੀ ਕੋਸ਼ਿਸ਼ ਕਰੋ ਕਿ ਜਿੰਨੀ ਭੁੱਖੇ ਪੇਟ ਚੜ੍ਹਾਈ ਕਰੋ ਓਨਾ ਵਧੀਆ, ਕਿਉਂਕਿ ਜੇ ਆਪਣਾ ਪੇਟ ਜ਼ਿਆਦਾ ਭਰਿਆ ਹੋਏਗਾ ਤੇ ਓਨਾ ਸਾਹ ਆਪਾਂ ਨੂੰ ਜ਼ਿਆਦਾ ਚੜ੍ਹੇਗਾ। ਤੇ ਪਾਣੀ ਦੀ ਬੋਤਲ ਜ਼ਰੂਰ ਨਾਲ ਰੱਖੋ, ਕਿਉਂਕਿ ਠੰਡ ਪੂਰੀ ਹੈ ਪਰ ਫਿਰ ਵੀ ਸਾਨੂੰ ਪਸੀਨਾ ਆ ਰਿਹਾ, ਕਿਉਂਕਿ ਚੜ੍ਹਾਈ ਮੁਸ਼ਕਿਲ ਹੈ ਥੋੜ੍ਹੀ। ਬਾਕੀ ਇਹ ਹੈ ਕਿ ਸੰਗਤ ਦੇ ਨਾਲ ਨਾਲ ਚੜ੍ਹਾਈ ਦਾ ਪਤਾ ਨਹੀਂ ਲੱਗਦਾ। ਪਾਣੀ ਦੀ ਬੋਤਲ ਤੁਸੀਂ ਆਪਣੇ ਨਾਲ ਜ਼ਰੂਰ ਰੱਖੋ ਇੱਕ। ਬਾਕੀ ਉੱਪਰ ਜਿਹੜੀਆਂ ਜ਼ਿਆਦਾ ਉਚਾਈ ਵਾਲੀਆਂ ਚੋਟੀਆਂ, ਉਹਨਾਂ 'ਤੇ ਬਰਫ਼ ਪਈ ਹੋਈ ਹੈ ਆ, ਤੁਸੀਂ ਦੇਖੋ, ਕਿਉਂਕਿ ਬੱਦਲ ਲੱਗੇ ਆ, ਬਾਰਿਸ਼ ਹੁੰਦੀ ਹੈ, ਉਹਦੇ ਨਾਲ ਸਨੋਫਾਲ ਵੀ ਹੋ ਜਾਂਦੀ ਥੋੜ੍ਹੀ ਥੋੜ੍ਹੀ। ਇਹ ਜਿਹੜੀ ਆਪਣਾ ਪਹਾੜੀ ਆਪਾਂ ਦੇਖ ਰਹੇ ਹਾਂ, ਇਸ ਸਾਈਡ ਫੁੱਲਾਂ ਦੀ ਘਾਟੀ ਵਾਲਾ ਟਰੈਕ ਹੁੰਦਾ। 4 ਕਿਲੋਮੀਟਰ ਦੀ ਚੜ੍ਹਾਈ ਆਪਾਂ ਕਰ ਰਹੇ ਹਾਂ ਜੀ। ਗੋਬਿੰਦ ਘਾਟ ਰਹਿ ਗਿਆ ਜੀ ਉਹ ਥੱਲੇ, ਉਹ ਤੁਸੀਂ ਦੇਖ ਸਕਦੇ ਹੋ। ਬਾਕੀ ਤਕਰੀਬਨ 2-2.5 ਕਿਲੋਮੀਟਰ ਦੀ ਚੜ੍ਹਾਈ ਆਪਣੀ ਰਹਿ ਗਈ ਹੈ ਤੇ ਇਹ ਮੈਨੂੰ ਲੱਗਦਾ ਸਾਰੇ ਰਾਹ ਆਪਣੇ ਨਾਲ ਹੀ ਜਾਏਗਾ। ਬਾਕੀ ਚੱਲ ਅਸੀਂ ਤਾਂ ਜਾਣਾ ਹੀ ਜਾਣਾ, ਇਹ ਵੀ ਅੱਜ ਆਪਣੇ ਨਾਲ ਦਰਸ਼ਨ ਕਰਨ ਜਾਏਗਾ। ਇੱਧਰ ਦੇਖੋ ਜੀ, ਨਿੱਕਾ ਜਿਹਾ ਬੱਚਾ, ਕਿੰਨੇ ਸਾਲ ਦਾ ਜੀ?
तू बता कितने साल का?
3 ਸਾਲ ਦਾ। 3 ਸਾਲ ਦਾ ਬੱਚਾ ਦੇਖੋ ਜੀ, ਆਪਣੇ ਆਪ ਚੜ੍ਹਾਈ ਚੜ੍ਹ ਰਿਹਾ ਹੈ।
ਚਲੋ ਜੈਕਾਰਾ ਲਾ ਦਿਓ।
ਹਾਂ, ਜੈਕਾਰਾ ਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਰਸਤੇ 'ਚ ਜਗ੍ਹਾ ਜਗ੍ਹਾ ਇੱਦਾਂ ਦੇ ਛੋਟੇ ਛੋਟੇ ਝਰਨੇ ਆਉਂਦੇ ਆ, ਕਿਉਂਕਿ ਬਾਰਿਸ਼ ਦਾ ਮੌਸਮ ਹੈ, ਫਿਰ ਬਾਰਿਸ਼ ਦਾ ਜਿੰਨਾ ਵੀ ਪਾਣੀ ਹੈ ਉਹ ਝਰਨਿਆਂ ਦੇ ਰੂਪ 'ਚ ਸਾਰਾ ਥੱਲੇ ਆਉਂਦਾ। ਬਾਕੀ ਸੰਗਤਾਂ ਘੋੜਿਆਂ 'ਤੇ ਵੀ ਜਾ ਰਹੀਆਂ ਤੇ ਆਪਣੇ ਨਾਲ ਦੀ ਸਾਰੀ ਸੰਗਤ ਹੀ ਪੈਦਲ ਹੈ।
ਨੀਚੇ ਤੁਸੀਂ ਦੇਖੋ ਜੀ, ਬੱਦਲ ਸਾਰੇ ਨੀਚੇ ਰਹਿ ਗਏ ਆ ਤੇ ਆਪਾਂ ਆ ਗਏ ਆ ਉੱਪਰ। ਤੇ ਆਪਣੀ ਤਕਰੀਬਨ 1.5 ਤੋਂ 2 ਕਿਲੋਮੀਟਰ ਦੀ ਚੜ੍ਹਾਈ ਪਈ ਹੈ ਹੱਲੇ। ਤੇ ਨੀਚੇ ਦੇਖੋ, ਗੋਬਿੰਦ ਧਾਮ ਹੁਣ ਨਜ਼ਰ ਆਉਣਾ ਬੰਦ ਹੋ ਗਿਆ। ਤੇ ਉੱਪਰ ਤੁਸੀਂ ਪਹਾੜੀ ਤੇ ਦੇਖ ਸਕਦੇ ਹੋ, ਉੱਥੇ ਬਰਫ਼ ਪਈ ਹੋਈ ਹੈ। ਬਾਕੀ ਆਪਣੀ ਸੰਗਤ ਹੱਲੇ ਸਾਰੀ ਪਿੱਛੇ ਆ ਤੇ ਆਪਾਂ ਚੱਲਦੇ ਆ। ਆਪਣਾ ਤਕਰੀਬਨ 1 ਕਿਲੋਮੀਟਰ ਰਹਿ ਗਿਆ ਹੋਣਾ ਜਿੱਥੇ ਗਲੇਸ਼ੀਅਰ ਪੁਆਇੰਟ ਹੈ, ਤੇ ਉਸ ਤੋਂ ਬਾਅਦ ਅੱਗੇ ਦੋ ਰਸਤੇ ਜਾਂਦੇ ਆ, ਉਹ ਆਪਾਂ ਜਾ ਕੇ ਦੇਖਦੇ ਆ। ਆਪਾਂ ਪਹੁੰਚ ਚੁੱਕੇ ਹਾਂ ਜੀ ਗਲੇਸ਼ੀਅਰ ਤੇ। ਤੇ ਆ ਤੁਸੀਂ ਦੇਖੋ ਜੀ, ਉੱਪਰੋਂ ਪਾਣੀ ਆ ਰਿਹਾ ਬਰਫ਼ ਖੁਰ ਖੁਰ ਕੇ। ਉੱਤੇ ਥੋੜੀ ਬਰਫ਼ ਵੀ ਪਈ ਹੋਈ ਹੈ ਇਸ ਜਗ੍ਹਾ ਤੇ। ਇਹ ਪੁਰਾਣੀ ਹੈ, ਤਾਜ਼ੀ ਬਰਫ਼ ਨਹੀਂ ਪਈ ਹੋਈ, ਇਹ ਪੁਰਾਣੀ ਪਹਿਲਾਂ ਦੀ ਬਰਫ਼ ਪਈ ਹੋਈ ਹੈ। ਤੇ ਬਾਕੀ ਆਪਾਂ ਚੱਲਦੇ ਹਾਂ। ਪਾਣੀ ਥੱਲੇ ਤੁਸੀਂ ਦੇਖੋ, ਪਾਣੀ ਜਾ ਰਿਹਾ ਗਲੇਸ਼ੀਅਰ ਦਾ ਤੇ ਆਪਾਂ ਨੂੰ ਇਹਦੇ ਵਿੱਚੋਂ ਹੀ ਲੰਘਣਾ ਪੈਣਾ। ਪਰ ਇਹ ਹੈ ਕਿ ਬਹੁਤ ਧਿਆਨ ਨਾਲ, ਪਾਣੀ ਦਾ ਫਲੋ ਥੋੜਾ ਤੇਜ਼ ਹੈ, ਸੋ ਬੜੀ ਕੇਅਰਫੁਲੀ ਆਪਾਂ ਨੂੰ ਇੱਥੋਂ ਨਿਕਲਣਾ ਪੈਣਾ ਹੈ। ਬਾਕੀ ਇੱਥੇ ਦੇਖੋ ਨੀਚੇ ਕਿਸੇ ਵੀ ਜਗ੍ਹਾ ਤੇ ਕੋਈ ਰੋਕ ਨਹੀਂ ਹੈਗੀ, ਸੋ ਬੜੇ ਧਿਆਨ ਨਾਲ ਆਪਣੇ ਕਦਮ ਰੱਖ ਰੱਖ ਕੇ ਪੱਥਰਾਂ ਤੇ ਰੁਕ ਰੁਕ ਕੇ ਜਾਣਾ। ਕੋਈ ਜ਼ਿਆਦਾ ਇੱਥੋਂ ਕਾਹਲੀ ਕਰਕੇ ਨਾ ਨਿਕਲੋ, ਕਿਉਂਕਿ ਥੋੜਾ ਖਤਰਾ ਹੋ ਸਕਦਾ ਹੈ। ਆਪਾਂ ਪਹੁੰਚ ਚੁੱਕੇ ਹਾਂ ਜੀ ਮੇਨ ਵਾਟਰਫਾਲ ਤੇ। ਆ ਤੁਸੀਂ ਦੇਖੋ ਜੀ, ਵਾਟਰਫਾਲ ਤੋਂ ਦੂਸਰੀ ਸਾਈਡ ਜਾਣ ਨੂੰ ਇੱਕ ਛੋਟਾ ਜਿਹਾ ਲੋਹੇ ਦਾ ਪੁਲ ਬਣਿਆ ਹੋਇਆ ਹੈ। ਤੇ ਆ ਤੁਸੀਂ ਦੇਖੋ ਜੀ, ਪਾਣੀ ਦਾ ਫਲੋ ਕਿੱਡਾ ਤੇਜ਼। ਉੱਪਰਲੀ ਸਾਈਡ ਦੇਖੋ ਜੀ, ਵਾਟਰਫਾਲ ਕਿੱਡਾ। ਬਾਕੀ ਪਾਣੀ ਦਾ ਫਲੋ ਨੀਚੇ ਵੀ ਬਹੁਤ ਤੇਜ਼ ਜਾ ਰਿਹਾ ਹੈ ਤੇ ਉੱਪਰ ਤੋਂ ਵੀ ਪਾਣੀ ਦਾ ਫਲੋ ਬਹੁਤ ਤੇਜ਼ ਆ ਰਿਹਾ ਹੈ। ਇਹ ਜਿਹੜਾ ਵਾਟਰਫਾਲ ਆ ਰਿਹਾ ਹੈ, ਪਾਣੀ ਆ ਰਿਹਾ ਹੈ, ਇਹ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦਾ ਜੋ ਸਰੋਵਰ ਹੈ, ਇਹ ਉਹ ਸਰੋਵਰ ਦੇ ਵਿੱਚੋਂ ਇਹ ਪਾਣੀ ਆ ਰਿਹਾ ਹੈ। ਇਹ ਸਰੋਵਰ ਵਾਲਾ ਪਾਣੀ ਸਾਰਾ ਇੱਥੇ ਆ ਰਿਹਾ। ਬਾਕੀ ਆਪਾਂ ਚੱਲਦੇ ਹਾਂ ਅੱਗੇ। ਆ ਦੁਕਾਨਾਂ ਆ ਗਈਆਂ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ 1-1 ਕਿਲੋਮੀਟਰ ਤੋਂ ਬਾਅਦ ਆਪਾਂ ਨੂੰ ਖਾਣ ਪੀਣ ਵਾਲੀਆਂ ਦੁਕਾਨਾਂ ਆ ਜਾਂਦੀਆਂ। ਆਪਾਂ ਉੱਥੇ ਬੈਠ ਕੇ ਆਪਣਾ ਰਿਫਰੈਸ਼ਮੈਂਟ ਲੈ ਸਕਦੇ ਹਾਂ, ਸਾਹ ਲੈ ਸਕਦੇ ਹਾਂ। ਬਾਕੀ ਇਹ ਹੈ ਕਿ ਜਦੋਂ ਦੁਕਾਨ ਆ ਜਾਂਦੀ, ਥੋੜਾ ਹੌਸਲਾ ਵੀ ਹੋ ਜਾਂਦਾ ਹੈ। ਤੇ ਇਹ ਲਾਸਟ ਹੈ, ਇਸ ਤੋਂ ਬਾਅਦ ਨਹੀਂ ਦੁਕਾਨ ਆਣੀ ਕੋਈ ਵੀ, ਕਿਉਂਕਿ ਇਸ ਤੋਂ ਬਾਅਦ ਹੁਣ ਆਪਣੀ ਯਾਤਰਾ, ਆਪਣੀ ਚੜ੍ਹਾਈ 1 ਕਿਲੋਮੀਟਰ ਦੀ ਰਹਿ ਗਈ ਹੈ। ਤੇ ਇੱਥੋਂ ਦੋ ਰਸਤੇ ਹੁੰਦੇ ਆ ਇਹਨਾਂ ਦੁਕਾਨਾਂ ਤੋਂ, ਜਿਹੜੀਆਂ ਲਾਸਟ ਦੁਕਾਨਾਂ ਆਉਂਦੀਆਂ 1 ਕਿਲੋਮੀਟਰ ਪਹਿਲਾਂ, ਇੱਥੋਂ ਦੋ ਰਸਤੇ ਜਾਂਦੇ ਆ ਉੱਪਰ ਸ਼੍ਰੀ ਹੇਮਕੁੰਟ ਸਾਹਿਬ ਵੱਲ।
ਪਿੱਛੋਂ ਸੰਗਤਾਂ ਆ ਰਹੀਆਂ ਘੋੜਿਆਂ ਤੇ। ਤੇ ਇੱਥੋਂ ਦੋ ਰਸਤੇ ਇੱਦਾਂ ਜੀ, ਇੱਕ ਰਸਤਾ ਤਾਂ ਇਸ ਸਾਈਡ ਜਾਂਦਾ ਪੌੜੀਆਂ ਵਾਲਾ, ਇਹ ਸਾਰਾ ਰਸਤਾ ਪੌੜੀਆਂ ਵਾਲਾ ਹੈ, ਤੇ ਦੂਸਰੀ ਚੜ੍ਹਾਈ ਜਿਹੜੀ ਇਹ ਪਲੇਨ ਹੈ। ਤੇ ਪਿਛਲੇ ਸਾਲ ਜਦੋਂ ਮੈਂ ਆਇਆ ਸੀ ਜੂਨ ਜੁਲਾਈ 'ਚ, ਉਦੋਂ ਮੈਂ ਜਿਹੜੀ ਚੜ੍ਹਾਈ ਕੀਤੀ ਸੀ ਉਹ ਕੀਤੀ ਸੀ ਆ ਪੌੜੀਆਂ ਦੇ ਥਰੂ ਤੇ ਵਾਪਸ ਵੀ ਪੌੜੀਆਂ ਦੇ ਥਰੂ ਹੀ ਉਤਰਿਆ ਸੀ। ਪਰ ਇਸ ਵਾਰ ਮੇਰਾ ਪਲਾਨ ਹੈ ਕਿ ਮੈਂ ਜਿਹੜੀ ਚੜ੍ਹਾਈ ਕਰਾਂਗਾ ਉਹ ਇਸ ਪਲੇਨ ਰਸਤੇ ਥਰੂ ਕਰਾਂਗਾ। ਬਾਕੀ ਸੰਗਤਾਂ ਤੁਸੀਂ ਦੇਖ ਰਹੇ ਹੋ, ਸੰਗਤਾਂ ਜਾ ਰਹੀਆਂ, ਬਟ ਓਨਾ ਰਸ਼ ਨਹੀਂ ਹੈਗਾ ਇਸ ਵਾਰ ਜਿੰਨਾ ਲਾਸਟ ਈਅਰ ਲਾਸਟ ਟਾਈਮ ਰਸ਼ ਸੀ। ਇਸ ਸਾਲ ਓਨਾ ਰਸ਼ ਨਹੀਂ ਹੈਗਾ। ਤੇ ਬਾਕੀ ਤੁਸੀਂ ਦੇਖ ਲਓ, ਨੀਚੇ ਸਾਰਾ ਬੱਦਲ ਫੈਲ ਚੁੱਕਾ ਹੈ। ਹੁਣ ਆਪਾਂ ਨੂੰ ਗੋਬਿੰਦ ਘਾਟ ਬਿਲਕੁਲ ਹੀ ਦਿਸਣਾ ਬੰਦ ਹੋ ਗਿਆ ਹੈ ਤੇ ਉੱਪਰ ਵੱਲ ਜ਼ਿਆਦਾ ਕੋਈ ਬੱਦਲ ਨਹੀਂ ਹੈਗਾ। ਤੇ ਵਾਟਰਫਾਲ ਤੁਸੀਂ ਦੇਖੋ ਜੀ, ਕਿੱਡਾ ਸੋਹਣਾ ਲੱਗ ਰਿਹਾ। ਬਾਕੀ ਇਹ ਹੈ ਕਿ ਕੈਮਰੇ 'ਚ ਪਤਾ ਨਹੀਂ ਤੁਹਾਨੂੰ ਉਹ ਵਿਊ ਆ ਰਿਹਾ ਜਾਂ ਨਹੀਂ ਆ ਰਿਹਾ ਜੋ ਆਪਾਂ ਨੇਕਡ ਆਈ ਨਾਲ ਦੇਖ ਸਕਦੇ ਹਾਂ ਆਪਣੇ। ਆਪਣੇ ਨਾਲ ਦਾ ਵੀਰ ਉਹ ਜਾ ਰਿਹਾ, ਥੋੜ੍ਹੀ ਅੱਗੇ ਪਹੁੰਚ ਗਿਆ। ਬਾਕੀ ਆਪਾਂ ਵੀ ਚੱਲਦੇ ਹਾਂ ਹੁਣ ਤੇ ਪਹੁੰਚਦੇ ਹਾਂ ਵਾਹਿਗੁਰੂ ਦਾ ਨਾਮ ਲੈ ਕੇ। ਥੋੜ੍ਹੀ ਚੜ੍ਹਾਈ ਰਹਿ ਗਈ ਬਸ 1 ਕਿਲੋਮੀਟਰ ਦੀ ਹੁਣ ਆਪਣੀ, ਤੇ ਤਕਰੀਬਨ ਤਕਰੀਬਨ ਆਪਾਂ 5 ਕਿਲੋਮੀਟਰ ਚੜ੍ਹਾਈ ਕੱਢ ਲਈ ਹੈ। ਟਾਈਮ ਹੋਇਆ 7 ਵਜੇ ਸਵੇਰ ਦੇ ਤੇ ਆਪਾਂ ਨੂੰ ਅੱਧਾ ਘੰਟਾ ਹੋਰ ਲੱਗੇਗਾ। ਅੱਧੇ ਘੰਟੇ ਬਾਅਦ ਆਪਾਂ ਉੱਪਰ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਪਹੁੰਚ ਜਾਵਾਂਗੇ। ਇਸ ਸਾਈਡ ਤੁਸੀਂ ਦੇਖ ਰਹੇ ਹੋ ਹੈਲੀਪੈਡ ਬਣਿਆ ਹੋਇਆ ਹੈ, ਜਿਹੜਾ ਉੱਪਰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਾ ਹੈਲੀਪੈਡ ਹੈ। ਬਟ ਇਹ ਕੀ ਹੈ ਕਿ ਇਹ ਸੰਗਤਾਂ ਲਈ ਹੈਲੀਪੈਡ ਨਹੀਂ ਚੱਲਦਾ। ਸੰਗਤਾਂ ਲਈ ਹੈਲੀਕਾਪਟਰ ਸਿਰਫ ਉੱਥੋਂ ਤੱਕ ਹੀ ਹੈ ਜਿਹੜਾ ਕਾਂਗਰੀਆ ਗੋਬਿੰਦ ਧਾਮ ਹੈਲੀਪੈਡ ਬਣਿਆ ਹੋਇਆ ਹੈ। ਇਹ ਹੈਲੀਪੈਡ ਬਣਿਆ ਹੋਇਆ ਹੈ ਸਿਰਫ ਐਮਰਜੈਂਸੀ ਲਈ, ਜੇ ਕੋਈ ਐਮਰਜੈਂਸੀ ਪੈ ਜਾਂਦੀ ਹੈ, ਇਹ ਐਮਰਜੈਂਸੀ ਯੂਜ਼ ਲਈ ਬਣਾਇਆ ਹੋਇਆ ਹੈ। ਬਟ ਦੇਖੋ, ਆਉਣ ਵਾਲੇ ਟਾਈਮ 'ਚ ਆਪਾਂ ਦੇਖਦੇ ਹਾਂ ਕਿ ਇਹ ਹੈਲੀਪੈਡ ਸਟਾਰਟ ਹੁੰਦਾ ਹੈ, ਇੱਥੋਂ ਤੱਕ ਹੈਲੀਕਾਪਟਰ ਸੰਗਤਾਂ ਲਈ ਕਦੋਂ ਆਉਂਦਾ ਹੈ। ਬਾਕੀ ਇੱਕ ਨਿਊਜ਼ ਹੋਰ ਮਿਲ ਰਹੀ ਹੈ ਕਿ ਹੇਮਕੁੰਟ ਸਾਹਿਬ ਤੱਕ ਆਪਣਾ ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੇ ਗੋਬਿੰਦ ਧਾਮ ਤੋਂ ਲੈ ਕੇ ਹੇਮਕੁੰਟ ਸਾਹਿਬ ਤੱਕ ਪੂਰਾ ਰੋਪਵੇ ਦਾ ਪ੍ਰੋਜੈਕਟ ਪਾਸ ਹੋ ਚੁੱਕਾ ਹੈ ਤੇ ਉਹ ਆਪਾਂ ਦੇਖਦੇ ਹਾਂ ਉਹ ਰੋਪਵੇ ਦਾ ਪ੍ਰੋਜੈਕਟ ਕਦੋਂ ਤੱਕ ਪੂਰਾ ਹੁੰਦਾ ਹੈ।
ਬਾਕੀ ਆਪਾਂ ਚੱਲਦੇ ਹਾਂ, ਜਾ ਕੇ ਦਰਸ਼ਨ ਕਰਦੇ ਹਾਂ। ਲਓ ਜੀ ਸੰਗਤੋ, ਟਾਈਮ ਹੋਇਆ ਸਵੇਰ ਦਾ 7:30 ਤੇ ਆਪਾਂ ਪਹੁੰਚ ਚੁੱਕੇ ਹਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਆ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ ਜਿਹਦੇ ਉੱਪਰ ਖੰਡਾ ਸੁਸ਼ੋਭਿਤ ਹੈ, ਇਹ ਉਹ ਰਾਹ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਪਹਿਲਾਂ, ਜਿਹੜਾ ਪੌੜੀਆਂ ਵਾਲਾ ਰਾਹ ਆਉਂਦਾ ਹੈ। ਤੇ ਆਪਾਂ ਜਿਹੜੇ ਰਾਹ ਦੀ ਆਏ ਆ ਉਹ ਇਹ ਵਾਲਾ ਰਾਹ ਹੈ। ਬਾਕੀ ਆਪਾਂ ਚੱਲਦੇ ਹਾਂ ਅੱਗੇ। ਆ ਸਾਹਮਣੇ ਲੰਗਰ ਹਾਲ ਹੈ ਤੇ ਉਹ ਦੇਖੋ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਬੜੀ ਹੀ ਖੂਬਸੂਰਤ ਇਮਾਰਤ ਹੈ। ਇਸ ਸਾਈਡ ਲੰਗਰ ਹਾਲ ਹੈ। ਆਪਾਂ ਜਲ ਛਕ ਕੇ, ਚਾਹ ਛਕ ਕੇ ਫਿਰ ਉਸ ਤੋਂ ਬਾਅਦ ਇਸ਼ਨਾਨ ਕਰਦੇ ਹਾਂ ਜੀ। ਇਸ਼ਨਾਨ ਕਰਕੇ ਆਪਾਂ ਆ ਗਏ ਹਾਂ ਲੰਗਰ ਹਾਲ 'ਚ ਤੇ ਇੱਥੇ ਜਿਹੜਾ ਲੰਗਰ ਮਿਲਦਾ ਉਹ ਖਿਚੜੀ ਦਾ ਲੰਗਰ ਮਿਲਦਾ, ਖਿਚੜੀ ਤੇ ਚਾਹ। ਇੱਥੇ ਪ੍ਰਸ਼ਾਦੇ ਦਾ ਲੰਗਰ ਨਹੀਂ ਮਿਲਦਾ। ਸੋ ਇਹ ਆਪਾਂ ਲੈਣ ਦਾ ਲੰਗਰ, ਆਪਣਾ ਲੰਗਰ ਖਿਚੜੀ ਤੇ ਚਾਹ ਦਾ ਲੰਗਰ ਛਕ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ ਚੱਲਾਂਗੇ। ਤੇ ਆਪਣੇ ਨਾਲ ਦੀਆਂ ਬਾਕੀ ਤਕਰੀਬਨ ਸੰਗਤਾਂ ਪਹੁੰਚ ਗਈਆਂ, ਦੋ ਤਿੰਨ ਵੀਰ ਰਹਿ ਗਏ ਆ, ਉਹ ਵੀ ਪਿੱਛੇ ਆ ਹੀ ਰਹੇ ਆ ਬਸ। ਆਪਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਅੰਦਰ ਐਂਟਰ ਕਰ ਗਏ ਹਾਂ ਤੇ ਇਸ ਤੋਂ ਬਾਅਦ ਹੁਣ
ਪੌੜੀਆਂ ਕਿੱਥੇ ਆ?
ਮੈਂ ਤੁਹਾਨੂੰ ਦਰਸ਼ਨ ਨਹੀਂ ਕਰਾ ਸਕਦਾ ਕਿਉਂਕਿ ਅੰਦਰ ਫੋਟੋਗ੍ਰਾਫੀ, ਵੀਡੀਓਗ੍ਰਾਫੀ ਦੀ ਮਨਾਹੀ ਹੈ। ਬਾਕੀ ਇਹ ਹੈ ਕਿ PTC ਸਿਮਰਨ 'ਤੇ ਪ੍ਰਸਾਰਣ ਲਾਈਵ ਚੱਲਦਾ ਹੈ 10 ਵਜੇ ਤੋਂ ਲੈ ਕੇ 12 ਵਜੇ ਤੱਕ, ਤੇ ਤੁਸੀਂ ਉਦੋਂ ਦਰਸ਼ਨ ਕਰ ਸਕਦੇ ਹੋ। ਬਾਕੀ ਆਪਾਂ ਚੱਲਦੇ ਹਾਂ ਉੱਪਰ ਕਰਕੇ ਦਰਸ਼ਨ। ਇੱਕ ਇਹ ਪੌੜੀਆਂ ਉੱਪਰ ਜਾਂਦੀਆਂ ਜੀ, ਇੱਕ ਆਹ ਪੌੜੀਆਂ ਉੱਪਰ ਜਾਂਦੀਆਂ ਜੀ। ਚਲੋ ਚੱਲਦੇ ਹਾਂ ਜੀ ਆਪਾਂ। ਪਹਿਲੀ ਅਰਦਾਸ ਦਾ ਟਾਈਮ ਸੀ 9:30, ਪਹਿਲੀ ਅਰਦਾਸ ਹੋ ਗਈ ਹੈ ਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਜੀ ਦਾ ਪਾਠ ਸੀ, ਉਹ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਸਮਾਪਤੀ ਹੋ ਗਈ। ਹੁਣ ਕੀਰਤਨ ਚੱਲ ਰਿਹਾ, ਬਾਕੀ ਸੰਗਤਾਂ ਅੰਦਰ ਬੈਠੀਆਂ, ਕੁਛ ਸੰਗਤਾਂ ਬਾਹਰ ਏ। ਤੁਸੀਂ ਦੇਖ ਸਕਦੇ ਹੋ ਬੱਦਲ ਪੂਰੇ ਆਸੇ-ਪਾਸੇ ਪੂਰੇ ਬੱਦਲ ਹੀ ਏ। ਤੇ ਸੰਗਤਾਂ ਫਿਲਹਾਲ ਹੁਣ ਤਾਂ ਆਉਣੀਆਂ ਬੰਦ ਹੋ ਗਈਆਂ। ਵੈਸੇ ਸੰਗਤਾਂ ਮਤਲਬ 11, 11:30 ਵਜੇ ਤੱਕ ਸੰਗਤਾਂ ਆ ਰਹੀਆਂ ਸੀ ਇੱਥੇ ਦੇਖਿਆ। ਇਸ ਸਾਈਡ ਲੰਗਰ ਹਾਲ ਏ ਤੇ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ, ਉਹ ਨਿਸ਼ਾਨ ਸਾਹਿਬ ਆ ਗਿਆ, ਨਿਸ਼ਾਨ ਸਾਹਿਬ ਤੋਂ ਸਿੱਧਾ ਗੁਰਦੁਆਰਾ ਸਾਹਿਬ ਦਾ ਪਵਿੱਤਰ ਸਰੋਵਰ ਏ। ਬਾਕੀ ਆਪਾਂ ਚੱਲਦੇ ਹਾਂ ਉਸ ਸਾਈਡ, ਦੇਖਦੇ ਹਾਂ ਅੱਗੇ ਜਾ ਕੇ।
ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਤੁਸੀਂ ਦਰਸ਼ਨ ਕਰੋ। ਤੇ ਇਸ ਸਾਈਡ ਡਿਸਪੈਂਸਰੀ ਹੈ, ਤੁਸੀਂ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਇੱਥੋਂ ਮੈਡੀਸਨ ਲੈ ਸਕਦੇ ਹੋ ਤੁਸੀਂ। ਤੇ ਇਸ ਸਾਈਡ ਲੰਗਰ ਹਾਲ ਹੈ, ਲੰਗਰ ਹਾਲ ਤੋਂ ਬਿਲਕੁਲ ਨਾਲ ਹੀ ਡਿਸਪੈਂਸਰੀ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਉਹ ਵਾਲਾ ਇਸ ਸਾਈਡ ਇਹ ਜੋੜਾ ਘਰ ਹੈ, ਇਸ ਸਾਈਡ ਜੋੜਾ ਘਰ ਹੈ ਜੀ। ਇਸ ਸਾਈਡ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਹੈ। ਜੋੜਾ ਘਰ ਤੋਂ ਅੱਗੇ ਸਿੱਧਾ ਲੰਘ ਕੇ ਪਵਿੱਤਰ ਸਰੋਵਰ ਹੈ। ਸਵੇਰੇ ਜਦੋਂ ਆਏ ਸੀ ਉਸ ਟਾਈਮ ਪੂਰੀ ਬਾਰਿਸ਼ ਸੀ ਤੇ ਹੁਣ ਬੱਦਲ ਹੈਗੇ ਬਟ ਬਾਰਿਸ਼ ਨਹੀਂ ਹੈਗੀ। ਤੇ ਦੂਸਰਾ ਸਰੋਵਰ ਸਾਰਾ ਵਿਜ਼ੀਬਲ ਹੈ, ਸਰੋਵਰ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਅਲੌਕਿਕ ਸਰੋਵਰ ਦੇ ਦਰਸ਼ਨ ਕਰੋ। ਉਸ ਸਾਈਡ ਸੰਗਤਾਂ ਹਲੇ ਵੀ ਇਸ਼ਨਾਨ ਕਰ ਰਹੀਆਂ ਸਰੋਵਰ ਦੇ ਵਿੱਚ। ਵਾਹ ਜੀ ਵਾਹ, ਇਸ ਉਮਰੇ ਚੜ੍ਹਾਈ ਕਰਕੇ 6 ਕਿਲੋਮੀਟਰ ਦੀ, ਉਸ ਤੋਂ ਬਾਅਦ ਸਰੋਵਰ 'ਚ ਠੰਡੇ ਪਾਣੀ 'ਚ ਇਸ਼ਨਾਨ ਕਰਨਾ, ਇਹ ਵੀ ਇੱਕ ਆਪਣੇ ਆਪ 'ਚ ਬਹਾਦਰੀ ਦੀ ਗੱਲ ਹੈ।
ਉਹ ਵੇਖਣੀ ਏ, ਸਾਰੀ ਧੁੰਦ ਹੋਈ ਹੋਈ ਆ, ਹੁਣ ਦੇਖਦਾ ਕੋਈ ਨਹੀਂ।
ਇਸ ਸਾਈਡ ਸੇਵਾਦਾਰ ਬਾਬਾ ਜੀ,
ਪੱਤਾ ਤਾਂ ਬਾਪਾ ਸਾਨੂੰ ਪਿਛਲੀ ਵਾਰ ਬੈਠੇ ਹੀ ਸੀ ਪੰਨੇ ਦੀ
ਬਾਕੀ ਉਸ ਸਾਈਡ ਸ਼੍ਰੀ ਲਕਸ਼ਮਣ ਲੋਕਪਾਲ ਲਕਸ਼ਮਣ ਮੰਦਿਰ ਹੈ। ਆਪਾਂ ਚੱਲਦੇ ਹਾਂ ਮੰਦਿਰ ਵਾਲੀ ਸਾਈਡ। ਆਪਾਂ ਸਰੋਵਰ ਤੋਂ ਅੱਗੇ ਆ ਕੇ ਥੋੜਾ ਤੇ ਮੰਦਿਰ ਵਾਲੀ ਸਾਈਡ ਜਾਂਦੇ ਹਾਂ। ਆਹ ਦੇਖੋ ਜੀ ਸਰੋਵਰ ਦਾ ਪਾਣੀ ਤੇ ਆਹ ਪੁਲ ਬਣਿਆ ਛੋਟਾ ਜਿਹਾ ਲੋਹੇ ਦਾ, ਤੇ ਇਹਦੇ ਥੱਲੇ ਹੀ ਸਰੋਵਰ ਦਾ ਪਾਣੀ ਅੱਗੇ ਜਾ ਰਿਹਾ ਜੀ, ਜਿਹੜਾ ਉੱਪਰੋਂ ਝਰਨਿਆਂ ਰਾਹੀਂ ਸਰੋਵਰ ਦੇ ਵਿੱਚ ਆ ਰਿਹਾ। ਇੱਥੋਂ ਇਹ ਪੁਲ ਦੇ ਨੀਚੋਂ ਇਹ ਸਰੋਵਰ ਦਾ ਪਾਣੀ ਅੱਗੇ ਜਾ ਰਿਹਾ, ਉਹ ਤੁਸੀਂ ਦੇਖੋ। ਤੇ ਜਿਹੜਾ ਆਪਾਂ ਸਵੇਰੇ ਜਦੋਂ ਆਪਾਂ ਚੜ੍ਹਾਈ ਕਰਦੇ ਪਏ ਸੀ ਉਸ ਟਾਈਮ ਜਿਹੜਾ ਆਪਾਂ ਝਰਨਾ ਦੇਖਿਆ ਸੀ, ਉਹ ਝਰਨੇ ਦਾ ਪਾਣੀ ਇਸ ਸਰੋਵਰ ਚੋਂ ਹੀ ਜਾਂਦਾ ਹੈ, ਆਹੀ ਪਾਣੀ ਉਸ ਝਰਨੇ ਦੇ ਵਿੱਚ ਜਾਂਦਾ ਜੀ। ਬਾਕੀ ਆਪਾਂ ਮੰਦਿਰ ਵਾਲੀ ਸਾਈਡ ਜਾਂਦੇ ਹਾਂ। ਜੈ ਸ਼੍ਰੀ ਰਾਮ। ਰਾਮ। ਇਹ ਲੋਕਪਾਲ ਲਕਸ਼ਮਣ ਮੰਦਿਰ, ਇਸ ਸਾਈਡ ਸੇਵਾਦਾਰਾਂ ਲਈ, ਮੰਦਿਰ ਦੇ ਸੇਵਾਦਾਰਾਂ ਲਈ ਰਹਿਣ ਦੇ ਕਮਰੇ ਬਣੇ ਹੋਏ ਆ ਤੇ ਗੁਰਦੁਆਰੇ ਦੇ ਸੇਵਾਦਾਰਾਂ ਲਈ ਉਸ ਸਾਈਡ ਸਰਾਵਾਂ ਬਣੀਆਂ ਹੋਈਆਂ। ਇੱਥੇ ਸਿਰਫ ਸੇਵਾਦਾਰ ਹੀ ਰੁਕਦੇ ਆ, ਰਾਤ ਨੂੰ ਸੰਗਤ ਦੇ ਰੁਕਣ ਦਾ ਹਾਲੇ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ।
ਬਾਕੀ ਚੱਲਦੇ ਹਾਂ ਆਪਾਂ ਮੰਦਿਰ ਦੇ ਅੰਦਰ, ਦਰਸ਼ਨ ਕਰਕੇ ਆਉਂਦੇ ਹਾਂ। ਪੰਡਿਤ ਜੀ ਬੈਠੇ ਹੋਏ ਆ, ਤੁਸੀਂ ਦੇਖ ਸਕਦੇ ਹੋ ਅੰਦਰ ਲੋਕਪਾਲ ਲਕਸ਼ਮਣ ਮੰਦਿਰ। ਮੰਦਿਰ ਦੇ ਅੰਦਰ ਤੁਸੀਂ ਦੇਖੋ ਜੀ ਭਗਵਾਨ ਲਕਸ਼ਮਣ ਜੀ ਦੀ ਮੂਰਤੀ। ਮੰਦਿਰ ਦੇ ਅੰਦਰ ਤੋਂ ਆਪਾਂ ਦਰਸ਼ਨ ਕਰਕੇ ਆ ਗਏ ਬਾਹਰ। ਇਸ ਸਾਈਡ ਸ਼ਿਵਲਿੰਗ ਸਥਾਪਿਤ ਕੀਤਾ ਹੋਇਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇਸ ਸਾਈਡ ਸਰੋਵਰ ਹੈ। ਉੱਪਰ ਸੱਤ ਚੋਟੀਆਂ ਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ, ਬਟ ਇਹ ਹੈ ਕਿ ਇਸ ਟਾਈਮ ਬੱਦਲਵਾਈ ਹੋਣ ਕਰਕੇ ਆਪਾਂ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਦੇ। ਆਪਾਂ ਚੱਲਦੇ ਹਾਂ, ਦੇਖਦੇ ਹਾਂ ਇਸ ਮੰਦਿਰ ਦਾ ਇਤਿਹਾਸ ਕੀ ਹੈ। ਇਹਦੇ ਉੱਤੇ ਇਸ ਮੰਦਿਰ ਦਾ ਇਤਿਹਾਸ ਲਿਖਿਆ ਹੋਇਆ ਹੈ, ਤੁਸੀਂ ਪੜ੍ਹ ਸਕਦੇ ਹੋ ਇਤਿਹਾਸ। ਬਾਕੀ ਇੱਥੋਂ ਦੇਖੋ ਗੁਰਦੁਆਰਾ ਸਾਹਿਬ ਦੀ ਇਮਾਰਤ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਦਰਸ਼ਨ ਕਰੋ। ਬਾਕੀ ਟਾਈਮ 12 ਵੱਜ ਗਏ ਆ ਦੁਪਹਿਰ ਦੇ, ਤੇ ਆਪਾਂ 12:30 ਵਾਲੀ ਅਰਦਾਸ ਵਿੱਚ ਸ਼ਾਮਿਲ ਹੋ ਕੇ ਉਸ ਤੋਂ ਬਾਅਦ ਫਿਰ ਆਪਾਂ ਵਾਪਸੀ ਨੂੰ ਚੱਲੇ ਪਾਵਾਂਗੇ ਆਪਣੇ। ਸਾਧ ਸੰਗਤ ਜੀ, ਦੂਸਰੀ ਅਰਦਾਸ ਸਮਾਪਤ ਹੋਣ ਤੋਂ ਬਾਅਦ ਆਪਾਂ ਚਾਲੇ ਪਾ ਲਏ ਵਾਪਸੀ ਲਈ, ਤੇ ਆਏ ਸੀ ਆਪਾਂ ਉਸ ਵਾਲੇ ਰਸਤੇ ਦੀ, ਤੇ ਹੁਣ ਆਪਾਂ ਪੌੜੀਆਂ ਤੋਂ ਨਹੀਂ ਵਾਪਸ ਜਾਵਾਂਗੇ।
4 ਚਮਚ ਤੁਸੀਂ ਖਾਈ।
ਟਾਈਮ ਹੋਇਆ 1 ਵਜੇ ਦੁਪਹਿਰ ਦਾ ਤੇ ਆਪਾਂ ਪੌੜੀਆਂ ਵਾਲੇ ਰਸਤੇ ਦੀ ਵਾਪਸ ਜਾਂਦੇ ਹਾਂ। ਬਾਕੀ ਇੱਥੋਂ ਤੁਸੀਂ ਦੇਖ ਲਓ, ਆਹ ਗੇਟ ਹੈ ਪੌੜੀਆਂ ਵਾਲਾ। ਬਾਕੀ ਚਲੋ ਆਪਾਂ ਚੱਲਦੇ ਹਾਂ, ਅੱਗੇ ਮਿਲਦੇ ਹਾਂ ਜੀ। ਆਪਾਂ ਗੋਬਿੰਦ ਧਾਮ ਪਹੁੰਚ ਚੁੱਕੇ ਹਾਂ। 1 ਵਜੇ ਉੱਥੋਂ ਚੱਲੇ ਸੀ ਤੇ ਟਾਈਮ ਹੋਇਆ ਹੈ 2:30 ਵਜੇ ਆ। 1.5 ਘੰਟੇ 'ਚ ਆਪਾਂ ਸਾਰੀ ਉਤਰਾਈ ਕਰ ਲਈ ਹੈ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਸੀ ਕਿ ਜੇ ਤੁਸੀਂ ਟਰੈਕ ਕਰਨਾ ਵੈਲੀ ਆਫ ਫਲਾਵਰ ਦਾ, ਉਹਦਾ ਰਸਤਾ ਇੱਥੋਂ ਸਟਾਰਟ ਹੁੰਦਾ ਹੈ। ਗੋਬਿੰਦ ਧਾਮ ਤੋਂ ਥੋੜ੍ਹਾ ਜਿਹਾ ਉੱਪਰ ਆ ਕੇ ਇਸ ਸਾਈਡ ਫੁੱਲੋਂ ਕੀ ਘਾਟੀ, ਵੈਲੀ ਆਫ ਫਲਾਵਰ ਦਾ ਰਸਤਾ ਜਾਂਦਾ ਇਸ ਸਾਈਡ ਸਿੱਧਾ। ਇੱਥੋਂ ਵੈਲੀ ਆਫ ਫਲਾਵਰ 4 ਕਿਲੋਮੀਟਰ ਹੈ। ਬਾਕੀ ਗੋਬਿੰਦ ਧਾਮ ਪਹੁੰਚ ਕੇ ਹੁਣ ਆਪਾਂ ਉੱਥੇ ਸਟੇ ਕਰਾਂਗੇ ਤੇ ਬਾਕੀ ਦੇਖਦੇ ਹਾਂ ਕੱਲ੍ਹ ਦਾ ਪ੍ਰੋਗਰਾਮ ਆਪਣਾ ਕੀ ਬਣਦਾ ਹੈ, ਫਿਰ ਉਸ ਹਿਸਾਬ ਨਾਲ। ਤੇ ਆਪਾਂ ਅੱਜ ਦਾ ਵਲੋਗ ਕਰਦੇ ਹਾਂ ਆਪਣਾ ਇੱਥੇ ਹੀ ਖਤਮ ਤੇ ਅਗਲਾ ਪ੍ਰੋਗਰਾਮ ਜੋ ਬਣਦਾ ਹੈ ਉਹ ਵੇਖਣ ਲਈ ਤੁਸੀਂ ਮੇਰੇ ਚੈਨਲ ਨਾਲ ਜੁੜੇ ਰਹੋ। ਐਂਡ ਮੇਰਾ ਚੈਨਲ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਓ। ਤੇ ਬਾਕੀ ਆਪਣਾ ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।